ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ। ਮੈਂ ਹਾਂ ਗੁਰਜੀਤ ਕੌਰ। ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਤੁਹਾਡੇ ਨਾਲ ਜੋ ਗੱਲਬਾਤ ਕਰਨ ਜਾ ਰਹੇ ਹਾਂ, ਉਹ ਇਸ ਸੰਬੰਧੀ ਹੈ ਕਿ ਵਰਲਡ ਪੰਜਾਬੀ ਕਾਨਫਰੰਸ ਹੈ, ਉਹ ਜੁਲਾਈ ਮਹੀਨੇ ਦੇ ਵਿੱਚ ਹੋਣ ਜਾ ਰਹੀ ਹੈ। ਉਸ ਦੇ ਵਿੱਚ ਕੀ ਕੁਝ ਹੋਵੇਗਾ, ਉਸ ਸਭ ਦੇ ਬਾਰੇ ਤੁਹਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਜਾਵੇਗੀ। 5, 6 ਅਤੇ 7 ਜੁਲਾਈ ਨੂੰ ਵਰਲਡ ਪੰਜਾਬੀ ਕਾਨਫਰੰਸ ਹੈ ਜੋ ਹੋਣ ਜਾ ਰਹੀ ਹੈ, ਕਿੱਥੇ ਹੋਣ ਜਾ ਰਹੀ ਹੈ, ਇਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜਗਤ ਪੰਜਾਬੀ ਸਭਾ ਦੇ ਚੇਅਰਮੈਨ AjaibSinghChatha ਜੀ। ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਚੱਠਾ ਸਾਹਿਬ।
ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਦਰਸ਼ਕਾਂ ਨੂੰ ਦੇਖ ਰਹੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਤੇ ਵਰਲਡ ਪੰਜਾਬੀ ਕਾਨਫਰੰਸ ਹੋਣ ਜਾ ਰਹੀ ਹੈ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਇਹੀ ਚਾਹੂੰਗੀ ਕਿ 5, 6 ਤੇ 7 ਜੁਲਾਈ ਨੂੰ ਇਸ ਸਾਲ 2024 ਦੇ ਵਿੱਚ ਹੋਣ ਜਾ ਰਹੀ ਹੈ, ਤੇ ਇਹ ਪਿਛਲੇ ਕਿੰਨੇ ਸਾਲਾਂ ਤੋਂ ਹੁੰਦੀ ਆ ਰਹੀ ਹੈ ਤੇ ਪਹਿਲਾਂ ਕਿਹੜੀਆਂ ਤਰੀਕਾਂ ਤੇ ਹੁੰਦੀ ਸੀਗੀ ਤੇ ਇਸ ਵਾਰੀ ਕਿੱਥੇ ਹੋਵੇਗੀ?
ਇਹ 10ਵੀਂ ਵਰਲਡ ਪੰਜਾਬੀ ਕਾਨਫਰੰਸ ਹੈਗੀ ਆ। ਜੇ 10ਵੀਂ ਕਹਿੰਦੇ ਆ ਤਾਂ ਸਾਨੂੰ ਪੁਰਾਣੀਆਂ ਦਾ ਪਹਿਲਾਂ 9 ਕਰਾਈਆਂ, ਸਾਨੂੰ ਉਹਨਾਂ ਦੇ ਸਾਲਾਂ ਦਾ ਵੀ ਪਤਾ ਹੈਗਾ। ਸਭ ਤੋਂ ਪਹਿਲੀ ਵਾਰੀ ਕਰਾਈ ਸੀ ਅਸੀਂ 2009 ਦੇ ਵਿੱਚ। ਉਦੋਂ ਬਾਅਦ ਗੱਲ ਕੀਤੀ ਹਰੇਕ 2 ਸਾਲ ਬਾਅਦ ਕਰਾਵਾਂਗੇ। ਫਿਰ ਉਹ 2011 ਦੇ ਵਿੱਚ ਕਰਾਈ ਸ਼ੈਲਡਨ ਕਾਲਜ ਓਕਵਿਲ 'ਚ। ਫਿਰ 13 'ਚ ਨਹੀਂ ਕਰਾ ਸਕੇ ਸੀਗੇ। ਫਿਰ 2015 ਦੇ ਵਿੱਚ, ਫਿਰ 2017 ਵਿੱਚ, 2019 ਵਿੱਚ, ਫਿਰ 2021 ਵਿੱਚ। ਇੱਕ ਆਨਲਾਈਨ ਜ਼ੂਮ ਤੇ ਕੀਤੀ ਤੇ ਇੱਕ ਅਸੀਂ ਵਰਚੁਅਲ ਕੇ ਇੱਥੇ ਮੌਕੇ ਤੇ ਵੀ ਕੀਤੀ 2021। ਫਿਰ 22 ਤੇ ਫਿਰ ਉਸ ਤੋਂ ਬਾਅਦ ਇੱਕ ਸਾਲ ਬਾਅਦ ਹੀ ਕਰੀ ਜਾਂਦੇ ਹਾਂ। ਪਿਛਲੇ ਸਾਲ 2023 ਦੇ ਵਿੱਚ ਫਿਰ ਕਿ 10ਵੀਂ ਜਿਹੜੀ ਹੈਗੀ ਆ ਵਰਲਡ ਪੰਜਾਬੀ ਕਾਨਫਰੰਸ ਹੀ ਕਰਵਾ ਰਹੇ ਹੈਗੇ ਆ।
ਜੀ, ਇਸ ਵਾਰੀ ਕਿੱਥੇ ਹੋਵੇਗੀ?
ਇਸ ਵੇਲੇ ਜੀ ਬਰੈਂਪਟਨ ਦੇ ਵਿੱਚ ਹੀ ਹੋਊਗੀ। ਸਾਡੇ ਕੋਲ ਜਿਹੜੇ ਬਰੈਂਪਟਨ ਦੇ ਵਿੱਚ ਸੈਂਚਰੀ ਗਾਰਡਨਸ ਰਿਕ੍ਰੀਏਸ਼ਨ ਸੈਂਟਰ, ਇੱਥੇ ਵੀ ਕਰ ਰਹੇ ਹੈਗੇ ਆ ਤੇ ਹੋ ਸਕਦਾ ਵੀ ਪਹਿਲਾ ਦਿਨ ਅਸੀਂ 5 ਤਰੀਕ ਨੂੰ ਸਿਟੀ ਹਾਲ ਦੇ ਵਿੱਚ ਬਰੈਂਪਟਨ ਵਿੱਚ ਕਰ ਸਕੀਏ। ਸਾਡੀ ਗੱਲ ਚੱਲ ਰਹੀ ਹੈਗੀ ਆ, ਹੋਊਗੀ ਬਰੈਂਪਟਨ ਦੇ ਵਿੱਚ ਹੀ।
ਤੇ ਤੁਸੀਂ ਜਿਵੇਂ ਦੱਸਿਆ ਕਿ ਆਨਲਾਈਨ ਵੀ ਕੀਤੀ ਸੀਗੀ, ਸ਼ਾਇਦ ਕੋਵਿਡ ਕਾਰਨ ਕੀਤੀ ਹੋਵੇਗੀ ਉਹ, ਤਾਂ ਉਦੋਂ ਲੋਕਾਂ ਦਾ ਹੁੰਗਾਰਾ ਵੀ ਵਧੀਆ ਮਿਲਿਆ ਸੀ ਆਨਲਾਈਨ ਦੇ ਵਿੱਚ ਵੀ?
500 ਤੋਂ ਉੱਪਰ ਬੰਦੇ ਜੁੜੇ ਸੀਗੇ ਉਸ ਵੇਲੇ। ਜਿਹੜੇ ਸਾਡੇ ਚੀਫ ਗੈਸਟ ਸੀਗੇ, ਉਹ ਡਾਕਟਰ ਨਿਆਜ਼ ਅਖਤਰ ਜੀ, ਜਿਹੜੇ ਵਾਈਸ ਚਾਂਸਲਰ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਸੀਗੇ, ਤੇ ਉਹ ਖੁਦ ਆਪ ਬੜੇ ਹੈਰਾਨ ਹੋ ਰਹੇ ਸੀਗੇ ਵੀ ਇੰਨੀ ਗਿਣਤੀ ਦੇ ਵਿੱਚ ਇਹਨਾਂ ਲੋਕਾਂ ਨੇ ਉਦੋਂ ਸੁਣਿਆ ਸੀ ਵਰਚੁਅਲ। ਸੋ ਸਮਝੋ ਵੀ ਇਹ ਜਿੱਥੇ ਨੁਕਸਾਨ ਹੋਇਆ ਨਾ ਜੀ, ਉੱਥੇ ਫਾਇਦਾ ਵੀ ਹੋਇਆ। ਬਹੁਤ ਸਾਰੀ ਟਿਕਟਾਂ ਖਰਚ ਕੇ ਵਿਦਵਾਨਾਂ ਨੂੰ ਇਕੱਠੇ ਕਰਨਾ ਪੈਂਦਾ ਹੈਗਾ ਵਾ। ਉਦੋਂ ਐਡੇ ਐਡੇ ਦੂਰ ਦੂਰ ਦੇ ਵਿਦਵਾਨ ਵਧੀਆ ਆਪੋ ਆਪਣੇ ਥਾਂ ਤੇ ਬੈਠਿਆਂ ਵੀ ਉਹਨਾਂ ਨੇ ਉਸ ਵਰਚੁਅਲ ਦੇ ਵਿੱਚ ਸਾਡੀ 'ਚ ਹਿੱਸਾ ਲਿਆ ਸੀਗਾ। ਤੇ ਉਦੋਂ ਹੀ ਉਹਨਾਂ ਨੇ ਜਿਹੜੀ ਸਾਡੀ ਕਿਤਾਬ ਸੀ ਅਖਲਾਕ ਕਹਿੰਦੇ ਹੈਗੇ ਸ਼ਾਹਮੁਖੀ ਦੇ ਵਿੱਚ, ਉਹਨਾਂ ਨੇ ਆਪਦੀ ਯੂਨੀਵਰਸਿਟੀ ਵਿੱਚ ਲਾਉਣ ਦੀ ਗੱਲ ਵੀ ਕੀਤੀ ਤੇ ਉਹਨਾਂ ਨੇ ਸ਼ਾਹਮੁਖੀ ਸਾਡੀ ਕਿਤਾਬ ਉਹ ਛਪਵਾਈ ਵੀ ਸੀ। ਇਸ ਕਰਕੇ ਜੇ ਤੁਸੀਂ ਵਰਚੁਅਲ ਦੀ ਗੱਲ ਕਰ ਰਹੇ ਹੋ ਨਾ ਆਨਲਾਈਨ, ਤਾਂ ਮੈਂ ਤੁਹਾਨੂੰ ਉਹਦੀ ਪ੍ਰਾਪਤੀ ਵੀ ਦੱਸ ਦੇਵਾਂ।
ਜੀ ਬਿਲਕੁਲ, ਬੜੀ ਚੰਗੀ ਗੱਲ ਹੈ। ਤੇ ਇਸ ਵਾਰੀ ਵਿਦਵਾਨ ਕੌਣ-ਕੌਣ ਪਹੁੰਚ ਰਹੇ ਨੇ 2024 ਦੀ ਪ੍ਰੈਸ ਕਾਨਫਰੰਸ ਦੇ ਵਿੱਚ?
ਇਸ ਵੇਲੇ ਸਾਡੇ ਕੋਲ ਡਾਕਟਰ ਜਸਵਿੰਦਰ ਸਿੰਘ ਜੀ, ਜਿਹੜੇ ਦਿੱਲੀ ਯੂਨੀਵਰਸਿਟੀ ਪਹਿਲਾਂ ਖਾਲਸਾ ਕਾਲਜ ਵਿੱਚ ਪ੍ਰਿੰਸੀਪਲ ਸੀਗੇ, ਇਸ ਵੇਲੇ ਬੜੂ ਸਾਹਿਬ ਯੂਨੀਵਰਸਿਟੀ ਦੇ ਵਿੱਚ ਉਹ ਵਾਈਸ ਚਾਂਸਲਰ ਲੱਗੇ ਹੈਗੇ ਆ। ਸਾਨੂੰ ਉਹਨਾਂ ਦੇ ਆਉਣ ਦੀ ਉਮੀਦ ਹੈਗੀ ਆ। ਦੂਸਰੇ ਡਾਕਟਰ ਮਹਿਲ ਸਿੰਘ, ਜਿਹੜੇ ਖਾਲਸਾ ਕਾਲਜ ਇਹ ਅੰਮ੍ਰਿਤਸਰ ਦੇ ਵਿੱਚ ਪ੍ਰਿੰਸੀਪਲ ਹੈਗੇ ਆ, ਉਹ ਆ ਰਹੇ ਹੈਗੇ ਆ। ਇੱਕ ਡਾਕਟਰ ਨਬੀਲਾ ਰਹਿਮਾਨ ਜੀ ਪਾਕਿਸਤਾਨ ਤੋਂ, ਜਿਹੜੇ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਓਰੀਐਂਟਲ ਕਾਲਜ ਦੇ ਇਸ ਵੇਲੇ ਪ੍ਰਿੰਸੀਪਲ ਹੈਗੇ ਆ, ਉਹ ਆ ਰਹੇ ਹੈਗੇ ਆ। ਤੇ ਇੱਕ ਜਿਹੜੇ ਸਤਨਾਮ ਸਿੰਘ ਜੱਸਲ ਜੀ, ਜਿਹੜੇ ਗੁਰੂ ਕਾਂਸ਼ੀ ਯੂਨੀਵਰਸਿਟੀ ਵਿੱਚ ਡੀਨ ਹੈਗੇ ਆ, ਉਹ ਆ ਰਹੇ ਹੈਗੇ ਆ। ਸੈਮਾ ਇਰਮ ਜੀ, ਜਿਹੜੇ ਗਵਰਨਮੈਂਟ ਯੂਨੀਵਰਸਿਟੀ ਲਾਹੌਰ ਦੇ ਆ, ਉਹ ਆ ਰਹੇ ਹੈਗੇ ਆ। ਇਸ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਵੀ ਉੱਚੇ ਲੈਵਲ ਦੇ ਜਿਹੜੇ ਸਾਡੇ ਕੋਲ ਵਿਦਵਾਨ ਹੈਗੇ ਆ, ਇਹਨਾਂ ਦੀ ਮੈਂ ਤੁਹਾਨੂੰ ਉੱਪਰਲੇ ਵਾਲਿਆਂ ਦੀ ਲਿਸਟ ਹੀ ਦੱਸ ਰਿਹਾ ਹੈਗਾ ਵਾਂ। ਉਮੀਦ ਹੈਗਾ ਵੀ 40 ਤੋਂ ਉੱਪਰ ਸਾਡੇ ਕੋਲ ਇਸ ਵਾਰ ਵਿਦਵਾਨ ਆਉਣਗੇ।
ਜੀ, ਤੇ ਇਹਦੇ ਨਾਲ ਨਾਲ ਸਪੀਕਰ ਵੀ ਪਹੁੰਚਣਗੇ?
ਇਹ ਸਪੀਕਰ ਵੀ ਹੁੰਦੇ ਆ ਜੀ, ਉਹ ਪੋਲੀਟੀਸ਼ੀਅਨ ਹੁੰਦੇ ਆ ਜਿਹੜੇ ਇਕੱਲਾ ਲੈਕਚਰ ਦਿੰਦੇ ਹੁੰਦੇ ਹੈਗੇ ਆ। ਇਹ ਜਿੱਦਾਂ ਕੀ ਨੋਟ ਸਪੀਕਰ ਹੈਗੇ ਆ, ਕੀ ਨੋਟ ਸਪੀਕਰ ਦਾ ਮਤਲਬ ਹੈਗਾ ਵੀ ਜਿਹਨੇ ਸਾਰੀ ਕਾਨਫਰੰਸ ਬਾਰੇ ਦੱਸਣਾ ਹੈਗਾ ਵਾ। ਉਹ ਇਸ ਵਾਰੀ ਜਿਹੜਾ ਅਸੀਂ ਫੈਸਲਾ ਕੀਤਾ ਹੈਗਾ, ਡਾਕਟਰ ਮਹਿਲ ਸਿੰਘ ਜਿਹੜੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਹੈਗੇ ਆ, ਉਹ ਇੱਕ ਕੀ ਨੋਟ ਸਪੀਕਰ ਹੋਣਗੇ। ਇਹ ਤੋਂ ਪਹਿਲਾਂ 2015 ਵਿੱਚ ਪਹਿਲਾਂ ਵੀ ਕਾਨਫਰੰਸ ਸਾਡੇ ਕੋਲ ਪਹਿਲਾਂ ਆ ਚੁੱਕੇ ਹੈਗੇ ਆ। ਇਸ ਵਾਰੀ ਸਾਡੀ ਉਹਨਾਂ ਬੇਨਤੀ ਪ੍ਰਵਾਨ ਕੀਤੀ ਹੈਗੀ ਆ ਤੇ ਉਹ ਕੀ ਨੋਟ ਸਪੀਕਰ ਹੋਣਗੇ ਸਾਡੇ।
ਜੀ, ਤੇ ਜਿਵੇਂ ਤੁਸੀਂ ਦੱਸਿਆ ਕਿ 10ਵੀਂ ਜਿਹੜੀ ਪੰਜਾਬੀ ਕਾਨਫਰੰਸ ਆ, ਤਾਂ ਇਹਦੇ ਵਿੱਚ 10ਵੀਂ ਹੁਣ ਹੈਗੀ ਆ, ਤੇ ਇਸ ਤੋਂ ਪਹਿਲਾਂ 9 ਹੋ ਚੁੱਕੀਆਂ ਨੇ, ਤੇ ਹੁਣ ਤੱਕ ਕਿਹੜੀਆਂ-ਕਿਹੜੀਆਂ ਉਪਲਬਧੀਆਂ ਹਾਸਲ ਕਰ ਲਈਆਂ ਗਈਆਂ ਨੇ?
ਉਪਲਬਧੀ ਜੇ ਇੱਕ ਜਿਹੜੀ 2015 ਦੇ ਵਿੱਚ ਕਾਨਫਰੰਸ ਹੋਈ ਸੀਗੀ, ਉਹਦੇ ਵਿੱਚ ਡਾਕਟਰ ਰਵਿੰਦਰ ਰਵੀ ਦਿੱਲੀ ਵਾਲਿਆਂ ਨੇ ਨੈਤਿਕਤਾ ਦੀ ਗੱਲ ਸ਼ੁਰੂ ਕੀਤੀ ਸੀ ਵੀ ਨੈਤਿਕਤਾ ਹੁੰਦੀ ਕੀ ਹੈਗੀ ਆ। ਤੇ ਮੈਂ ਸਮਝਾਂ ਵੀ ਆਹ ਜਿਹੜੀ ਨੈਤਿਕਤਾ ਦੀ ਕਿਤਾਬ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ ਵਾਂ, ਇਹ ਕਾਨਫਰੰਸਾਂ ਹੋਣ ਕਰਕੇ ਹੀ ਇਹ ਇੱਕ ਕਿਤਾਬ ਜਿਹੜੀ ਆ ਛਪੀ ਹੈਗੀ ਆ। ਇਸ ਵਿੱਚ ਨੈਤਿਕਤਾ, ਇਹਦੇ ਵਿੱਚ ਡੈਫੀਨੇਸ਼ਨ ਵੀ ਆ, ਇਹਦੇ ਵਿੱਚ ਕੈਟਾਗਰੀਜ਼ ਵੀ ਆ, ਇਹ ਚ ਨੈਤਿਕਤਾ ਸੰਬੰਧਿਤ ਕਹਾਣੀਆਂ ਵੀ ਹੈਗੀਆਂ। ਇਹ ਨੈਤਿਕਤਾ ਇਹ ਵਰਲਡ ਪੰਜਾਬੀ ਕਾਨਫਰੰਸਾਂ ਕਰਕੇ ਹੀ ਹੋਇਆ। ਉਦੋਂ ਬਾਅਦ ਚ ਅੱਜ ਤੱਕ ਕਿੰਨੀਆਂ ਕਾਨਫਰੰਸਾਂ ਹੋਈਆਂ ਹੈਗੀਆਂ ਵਾ, ਉਹਦਾ ਜਿਹੜਾ ਇਤਿਹਾਸ ਲਿਖਿਆ ਗਿਆ, ਉਹ ਵੀ ਇਹ ਕਿਤਾਬ ਸਿਰਫ ਕਾਨਫਰੰਸਾਂ ਕਰਕੇ ਹੀ ਇਹ ਜਿਹੜਾ ਤਿਆਰ ਹੋਇਆ। ਤੇ ਇੱਕ ਜਿਹੜਾ ਸਮਝੋ ਵੀ ਕਾਇਦਾ ਨੂਰ, ਜਿਹੜਾ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਵੇਲੇ ਜਿਹੜਾ ਉਹਨਾਂ ਨੇ ਪੰਜਾਬੀਆਂ ਨੂੰ ਪੜ੍ਹਾਉਣ ਲਈ ਤਿਆਰ ਕੀਤਾ ਸੀਗਾ, ਮੁੜ ਕੇ ਬਾਅਦ ਚ ਅੰਗਰੇਜ਼ਾਂ ਨੇ ਆਪ ਦਾ ਕਬਜ਼ਾ ਹੋਣ ਤੋਂ ਬਾਅਦ ਪੰਜਾਬੀਆਂ ਦੇ ਹੱਥੋਂ ਹਥਿਆਰ ਵੀ ਖੋਹ ਲਏ ਤੇ ਉਹ ਕਾਇਦਾ ਵੀ ਖੋਹ ਲਿਆ। ਜਿਹੜਾ ਹਥਿਆਰ ਮੋੜਦਾ ਉਹਨੂੰ 2 ਆਨੇ ਦਿੰਦੇ ਸੀਗੇ, ਜਿਹੜਾ ਕਾਇਦੇ ਨੂਰ ਮੋੜਦਾ ਸੀ ਉਹਨੂੰ 6 ਆਨੇ ਦਿੰਦੇ ਸੀਗੇ। ਉਹਨਾਂ ਸਾਰਾ ਇਕੱਠਾ ਕਰਕੇ ਜਲਾ ਦਿੱਤਾ। ਉਹਨਾਂ ਪੰਜਾਬੀਆਂ ਨੂੰ ਅਨਪੜ੍ਹ ਬਣਾਉਣ ਦੀ ਕੋਸ਼ਿਸ਼ ਕੀਤੀ। ਉਹ ਹੁਣ ਇੱਕ ਵੀ ਕਾਇਦੇ ਦੀ ਕਾਪੀ ਨਹੀਂ ਮਿਲਦੀ। ਤੇ ਹੁਣ ਅਸੀਂ ਉਹ ਕਾਇਦਾ ਨੂਰ ਦੀ, ਇਹ ਅਸੀਂ ਨਾਂ ਰੱਖ ਲਿਆ 21ਵੀਂ ਸਦੀ, ਕਾਇਦਾ ਨੂਰ 21ਵੀਂ ਸਦੀ, ਉਸੇ ਪੈਟਰਨ ਤੇ ਵੀ ਉਹਦੇ ਵਿੱਚ ਅਸੀਂ ਸ਼ਾਹਮੁਖੀ ਬੰਦਾ ਸਿੱਖ ਸਕਦਾ। ਮੈਨੂੰ ਸਿਰਫ ਦੇਖੋ ਜੀ ਇੰਗਲਿਸ਼ ਆਉਂਦੀ ਸੀਗੀ, ਪੰਜਾਬੀ ਆਉਂਦੀ ਸੀ, ਹਿੰਦੀ ਆਉਂਦੀ ਸੀ, ਮੈਨੂੰ ਸ਼ਾਹਮੁਖੀ ਨਹੀਂ ਆਉਂਦੀ ਸੀਗੀ। ਇਸ ਕਾਇਦੇ ਦੀ ਮਤਲਬ ਮੈਂ 7 ਦਿਨਾਂ ਦੇ ਵਿੱਚ ਮੈਂ ਸਾਰੇ ਹੀ ਅੱਖਰ ਉਹਦੇ ਸ਼ਾਹਮੁਖੀ ਦੇ ਪਾਉਣ ਲੱਗ ਪਿਆ ਸੀਗਾ। ਮੈਂ ਪੜ੍ਹ ਵੀ ਲੈਂਦਾ ਹੈਗਾ ਤੇ ਥੋੜ੍ਹਾ ਜਿਹਾ ਲਿਖ ਲੈਂਦਾ, ਕਿਉਂਕਿ ਲਿਖਣਾ ਥੋੜ੍ਹਾ ਜਿਹਾ ਔਖਾ ਵੀ ਉਹ ਦੋ ਤਿੰਨ ਰੂਪ ਬਦਲਦੇ ਹੈਗੇ ਆ। ਇਸ ਕਰਕੇ ਜੋ ਕਾਇਦਾ ਨੂਰ ਮੈਂ ਸਮਝਦਾ ਵੀ ਇਹ ਵਰਲਡ ਪੰਜਾਬੀ ਕਾਨਫਰੰਸਾਂ ਦੀ, ਸਾਡੀਆਂ ਕਾਨਫਰੰਸਾਂ ਦੀ ਇਹ ਪ੍ਰਾਪਤੀ ਹੈਗੀ ਆ। ਪਰ ਮੈਂ ਕੁਝ ਨਹੀਂ ਕੀਤਾ, ਮੈਂ ਤਾਂ ਸਿਰਫ ਇਕੱਲਾ ਆਰਗੇਨਾਈਜ਼ਰ ਹੀ ਹੈਗਾ। ਜਿਹੜੇ ਵਿਦਵਾਨ ਇਕੱਠੇ ਹੁੰਦੇ ਹੈਗੇ ਆ, ਉਹਨਾਂ ਨੇ ਸਭ ਕੁਝ ਕੀਤਾ ਜੀ।
ਜੀ, ਤੁਸੀਂ ਨੈਤਿਕਤਾ ਦੀ ਗੱਲ ਕੀਤੀ, ਤਾਂ ਨੈਤਿਕਤਾ ਨੂੰ ਹੁਣ ਤੱਕ ਪੜ੍ਹਾਇਆ ਨਹੀਂ ਗਿਆ ਹੈਗਾ, ਤੇ ਉਹਨੂੰ ਹੁਣ ਪੜ੍ਹਾਉਣ ਦੀ ਕਿਉਂ ਲੋੜ ਪੈ ਰਹੀ ਆ?
ਪਹਿਲਾਂ ਇਹ ਨੈਤਿਕਤਾ ਦੇ ਸਾਰੇ ਗੁਣ ਹਰੇਕ ਇਨਸਾਨ ਆਪਦੇ ਸਾਂਝੇ ਪਰਿਵਾਰ ਚੋਂ ਲੈ ਲੈਂਦਾ ਸੀਗਾ। ਚਾਚੇ ਤਾਇਆ ਕਈ ਭਰਾ, ਭੈਣ ਭਰਾ ਕਈ ਹੁੰਦੇ ਸੀਗੇ, ਚਾਚੇ ਤਾਏ ਹੁੰਦੇ ਸੀ, ਸਾਂਝੇ ਪਰਿਵਾਰ ਸੀਗੇ, ਉਹਨਾਂ ਚੋਂ ਨੈਤਿਕਤਾ ਦੇ ਗੁਣ ਸਾਰੇ ਮਿਲ ਜਾਂਦੇ ਸੀਗੇ। ਉਦੋਂ ਅਧਿਆਪਕਾਂ ਦੇ ਕੋਲ ਵੀ ਸਮਾਂ ਹੁੰਦਾ ਸੀਗਾ, ਉਹ ਸਿਲੇਬਸ ਤੋਂ ਬਿਨਾਂ ਤੁਹਾਨੂੰ ਕਲਾਸ ਦੇ ਵਿੱਚ ਵੀ ਕਹਾਣੀਆਂ ਨੈਤਿਕਤਾ ਪੜ੍ਹਾ ਕੇ ਤੁਹਾਨੂੰ ਸਿਖਾਉਂਦੇ ਰਹੇ ਨੈਤਿਕਤਾ ਦੇ ਗੁਣ। ਸਮਾਜ ਦਾ ਕੋਈ ਵੀ ਬੰਦਾ ਜੇ ਕੋਈ ਗਲਤ ਕੰਮ ਕਰਦੇ ਦੇਖਦਾ ਸੀਗਾ ਕੁੜੀ ਜਾਂ ਮੁੰਡੇ ਨੂੰ, ਉਹਨੂੰ ਝਿੜਕ ਕੇ ਹਟਾ ਸਕਦਾ ਸੀਗਾ, ਕਹਿ ਸਕਦਾ ਸੀਗਾ। ਹੁਣ ਸਾਂਝੇ ਪਰਿਵਾਰ ਰਹੇ ਕੋਈ ਨਹੀਂਗੇ। ਅਧਿਆਪਕਾਂ ਕੋਲ ਸਿਲੇਬਸ ਤੋਂ ਪੜ੍ਹਾਉਣ ਤੋਂ ਵੱਧ ਸਮਾਂ ਕੋਈ ਨਹੀਂਗਾ। ਸਮਾਜ ਦੇ ਬੰਦੇ ਨੇ ਤੇ ਕਿਸੇ ਨੂੰ ਕੀ ਕਹਿਣਾ, ਅੱਜਕੱਲ੍ਹ ਬਾਪ ਵੀ ਆਪਣੇ ਪੁੱਤ ਨੂੰ ਨਹੀਂ ਕਹਿ ਸਕਦਾ, ਕੱਲਾ ਕੱਲਾ ਪੁੱਤ ਹੁੰਦਾ, ਕਹਿੰਦਾ ਮੈਂ ਸੁਸਾਈਡ ਕਰਕੇ ਮਰ ਜਾਊਂਗਾ। ਇਸ ਕਰਕੇ ਹੁਣ ਇਹਨੂੰ ਨੈਤਿਕਤਾ ਦੇ ਗੁਣਾਂ ਨੂੰ ਸਾਨੂੰ ਇਹ ਪੜ੍ਹਾਉਣ ਦੀ ਬਹੁਤ ਜ਼ਰੂਰਤ ਹੈਗੀ ਆ, ਕਿਉਂ ਨੈਤਿਕਤਾ ਦੀ ਪੜ੍ਹਾਈ ਤੋਂ ਬਿਨਾਂ ਹਰੇਕ ਕਿਸਮ ਦੀ ਪੜ੍ਹਾਈ ਅਧੂਰੀ ਆ। ਨੈਤਿਕ ਗੁਣਾਂ ਤੋਂ ਬਿਨਾਂ ਇਨਸਾਨ ਹੀ ਅਧੂਰਾ। ਨੈਤਿਕ ਗੁਣਾਂ ਤੋਂ ਬਣਿਆ ਹੋਇਆ ਜੱਜ, ਨੈਤਿਕ ਗੁਣਾਂ ਤੋਂ ਬਣਿਆ ਹੋਇਆ ਵਕੀਲ, ਨੈਤਿਕ ਗੁਣਾਂ ਤੋਂ ਬਣਿਆ ਹੋਇਆ ਇੰਜੀਨੀਅਰ, ਉਹ ਜਿੰਨਾ ਜ਼ਿਆਦਾ ਪੜ੍ਹਿਆ ਹੋਊਗਾ, ਜੇ ਨੈਤਿਕਤਾ ਗੁਣ ਨਹੀਂ ਹੋਣਗੇ, ਉਹ ਨੁਕਸਾਨ ਹੀ ਕਰੂਗਾ। ਇਸ ਕਰਕੇ ਇਹਨੂੰ ਪੜ੍ਹਾਉਣ ਦੀ ਜ਼ਰੂਰਤ ਹੈ।
ਬਿਲਕੁਲ। ਤੇ ਵਰਲਡ ਪੰਜਾਬੀ ਕਾਨਫਰੰਸ ਦੇ ਅਹੁਦੇਦਾਰਾਂ ਦੀ ਗੱਲ ਕਰੀਏ ਤਾਂ ਉਹ ਕੌਣ-ਕੌਣ ਨੇ?
ਸ਼ੁਰੂ ਤੋਂ ਲੈ ਕੇ ਮੈਨੂੰ ਤਾਂ ਨਿੱਕੀ ਜਿਹੀ ਸੇਵਾ ਦਿੱਤੀ ਇਹਨਾਂ ਜੀ, ਚੇਅਰਮੈਨ, ਮੇਰਾ ਨਾਂ ਹੀ ਰੱਖਿਆ ਚੇਅਰਮੈਨ ਇਹਨਾਂ ਨੇ। ਤੇ ਬਾਕੀ ਜਿਹੜੇ ਸਾਡੇ ਸ਼ੁਰੂ ਤੋਂ ਲੈ ਕੇ 2009 ਤੋਂ ਲੈ ਕੇ ਹੁਣ ਤੱਕ ਵੀ ਡਾਕਟਰ ਸੰਤੋਖ ਸਿੰਘ ਸੰਧੂ ਜੀ ਸਾਡੇ ਉਹ ਕੈਸ਼ੀਅਰ ਚੱਲੇ ਆਉਂਦੇ ਹੈਗੇ ਆ। ਤੇ ਜਗਤ ਪੰਜਾਬੀ ਸਭਾ ਦੇ ਪ੍ਰਧਾਨ ਜਿਹੜੇ ਹੈਗੇ ਆ, ਉਹ ਸਰਦੂਲ ਸਿੰਘ ਜੀ ਥਿਆੜਾ ਸਾਹਿਬ ਹੈਗੇ ਆ, ਬੜੇ ਐਕਟਿਵ ਹੈਗੇ ਆ। ਉਹਨਾਂ ਦੇ ਹੌਸਲੇ ਨਾਲ ਹੀ ਅਸੀਂ ਭੱਜੇ ਤੇ ਤੁਰੇ ਫਿਰਦੇ ਹੈਗੇ ਆ। ਤੇ ਡਾਕਟਰ ਰਮਨੀ ਬਤਰਾ ਜੀ, ਖੁਦ ਉਹਨਾਂ ਨੇ ਆਪ ਡਾਕਟਰੇਟ ਕੀਤੀ ਹੋਈ ਆ, ਉਹ ਪੰਜਾਬੀ ਬਿਜ਼ਨਸ ਪ੍ਰੋਫੈਸ਼ਨਲ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹਦੇ ਉਹ ਪ੍ਰਧਾਨ ਇਹ 2015 ਤੋਂ ਚੱਲੇ ਆਉਂਦੇ ਹੈਗੇ ਆ। ਤੇ ਘੱਟੋ ਘੱਟ ਮੈਂ ਇਹ ਕਹਿਣਾ ਹੋਵੇ, ਸੰਜੀਤ ਸਿੰਘ, ਗੁਰਦਰਸ਼ਨ ਸਿੰਘ ਸੀਰਾ, 24 ਬੰਦਿਆਂ ਦੀ ਸਾਡੇ ਕੋਲ ਟੀਮ ਹੈਗੀ ਆ, ਜਿਹੜੇ ਕਿ ਆਮ ਕਰਕੇ ਪ੍ਰੋਫੈਸ਼ਨਲ ਵਾਲੇ, ਉਹਨਾਂ ਰਾਈਟਰ ਕੋਈ ਨਹੀਂਗੇ। ਰਾਈਟਰ ਨਹੀਂਗੇ, ਸਿਰਫ ਪ੍ਰਬੰਧ ਕਰਨ ਵਾਲੇ ਆ। ਤੇ ਮੈਂ ਗਿਣ ਸਕਦਾ 24 ਕੁ ਬੰਦੇ ਸਾਡੇ ਕੋਲ ਹੈਗੇ ਆ ਜਿਹੜੇ ਲਗਾਤਾਰ ਪ੍ਰਬੰਧ ਕਰ ਰਹੇ ਆ ਜੀ।
ਜੀ, ਤੇ ਤੁਹਾਡੇ ਸਰਪ੍ਰਸਤ ਕੌਣ ਨੇ?
ਸਰਪ੍ਰਸਤ ਅਮਰ ਸਿੰਘ ਭੁੱਲਰ। ਇਹ 2009 ਤੋਂ ਹੀ ਸਾਡੇ ਨਾਲ, ਉਦੋਂ ਦੇ ਪਹਿਲੀ ਕਾਨਫਰੰਸ ਸ਼ੁਰੂ ਕੀਤੀ ਸੀ, ਉਦੋਂ ਸਾਡੇ ਨਾਲ ਹੈਗੇ ਆ, ਅੱਜ ਤੱਕ ਵੀ ਨਾਲ ਆ। ਇੱਕ ਵਾਰੀ ਮੈਂ ਇਹਨਾਂ ਕੋਲ ਆਇਆ ਤੇ ਮੈਂ ਕਿਹਾ ਜੀ ਭੁੱਲਰ ਸਾਹਿਬ, ਇੱਕ ਖਬਰ ਵੀ ਲਾ ਦਿਓ ਤੇ ਮੈਂ ਤੁਹਾਨੂੰ ਚੈੱਕ ਵੀ ਦੇ ਦੇਣਾ ਹੈਗਾ ਵਾ। ਮੈਨੂੰ ਕਹਿੰਦੇ, ਚੈੱਕ ਚੱਠਾ ਜੇਬ ਚ ਪਾ ਲਾ, ਹਮੇਸ਼ਾ ਹੀ ਤੇਰੇ ਨਾਲ ਰਵਾਂਗੇ। ਤੇ ਉਦੋਂ ਦੇ ਅੱਜ ਤੱਕ ਸਾਡੀ ਮਦਦ ਕਰ ਰਹੇ, ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ।
ਜੀ ਬਿਲਕੁਲ। ਤੇ ਹੁਣ ਮੈਂ ਪੁੱਛਣਾ ਚਾਹੂੰਗੀ ਕਿ ਵਰਲਡ ਪੰਜਾਬੀ ਕਾਨਫਰੰਸ ਦੇ ਲਈ ਤੁਹਾਨੂੰ ਗਵਰਨਮੈਂਟ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਮਿਲਦੀ ਹੈ, ਕੋਈ ਗ੍ਰਾਂਟ ਮਿਲਦੀ ਹੈ?
ਗ੍ਰਾਂਟ ਮਿਲਦੀ ਤੇ ਲੈ ਤਾਂ ਲੈਣੀ ਚਾਹੀਦੀ ਸੀ, ਸਾਡੇ ਕੋਲ ਲੈ ਨਹੀਂ ਹੋਈ, ਕਦੇ ਅਪਲਾਈ ਨਹੀਂ ਕਰ ਹੋਈ। ਇੱਕ ਵਾਰ ਮੈਂ ਇੱਕ ਸੱਜਣ ਨੂੰ ਪੁੱਛਿਆ, ਯਾਰ ਗ੍ਰਾਂਟਾਂ ਮਿਲਦੀਆਂ ਹੈਗੀਆਂ ਤੇ ਗ੍ਰਾਂਟ ਅਸੀਂ ਵੀ ਅਪਲਾਈ ਕਰ ਲਈਏ। ਉਹ ਮੈਨੂੰ ਕਹਿੰਦਾ, ਆਰਾਮ ਨਾਲ ਚੁੱਪ ਕਰਕੇ ਬੈਠੇ ਰਹੋ, ਤੁਹਾਡੇ ਕੋਲ ਕਰ ਨਹੀਂ ਹੋਣਾ। ਕਹਿੰਦਾ, ਜੇ ਇੱਕ ਵਾਰੀ ਤੂੰ 10,000 ਦੀ ਗ੍ਰਾਂਟ ਵੀ ਲੈ ਲਈ ਨਾ, ਜੇ ਤੁਹਾਡੇ ਕੋਲ ਨਾ ਹਿਸਾਬ ਦੇ ਹੋਇਆ ਤਾਂ ਤੁਸੀਂ ਸਾਰੀ ਉਮਰ ਬਲੈਕ ਲਿਸਟ ਹੋ ਕੇ ਬੈਠੇ ਰਹੋਗੇ। ਇਸ ਕਰਕੇ ਸਾਨੂੰ ਅੱਜ ਤੱਕ ਕਿਸੇ ਗ੍ਰਾਂਟ ਦੀ ਅਪਲਾਈ ਵੀ ਨਹੀਂ ਕੀਤਾ।
ਇਸ ਕਰਕੇ ਗ੍ਰਾਂਟ ਨਹੀਂ ਲਈ। ਪਰ ਸਾਡੇ ਜਿਹੜੇ 24 ਬੰਦੇ ਤੁਹਾਨੂੰ ਦੱਸਿਆ ਹੈਗਾ ਵਾ, ਸਾਰੇ ਬਿਜ਼ਨਸਮੈਨ ਹੈਗੇ ਆ, ਪ੍ਰੋਫੈਸ਼ਨਲ ਹੈਗੇ ਆ। ਇਹ ਜਿੰਨਾ ਵੀ ਖਰਚਾ ਹੋਵੇ, ਇਹ ਆਪਦੇ ਕੋਲੋਂ ਇਕੱਠਾ ਕਰ ਲੈਂਦੇ ਹੈਗੇ ਆ। ਕਦੇ ਅੱਜ ਤੱਕ ਪਰਚੀ ਛਾਪ ਕੇ ਲੋਕਾਂ ਕੋਲ ਕਦੀ ਮੰਗਣ ਨਹੀਂ ਗਿਆ ਕੋਈ ਵੀ ਸਾਨੂੰ 100 ਦਿਓ, ਸਾਨੂੰ 2-200 ਡਾਲਰ ਦਿਓ। ਅੱਜ ਤੱਕ ਸਾਡਾ ਕੋਈ ਵੀ ਬੰਦਾ ਕਿਸੇ ਕੋਲ ਮੰਗਣ ਨਹੀਂ ਗਿਆ। ਤੇ ਜਦੋਂ ਹਿਸਾਬ ਕਰੀਏ, ਉਹ ਜਿੰਨੇ ਵੀ ਘਟਣ, ਸਾਰੇ ਉੱਥੇ ਬੈਠੇ ਬੰਦੇ ਜਿਹੜੇ ਆਪਣੇ ਕੋਲੋਂ ਹੀ ਪਾ ਲੈਂਦੇ ਹੈਗੇ ਆ। ਅੱਜ ਤੱਕ ਲੋੜ ਨਹੀਂ ਪਈ। ਸਾਡਾ ਕੈਸ਼ੀਅਰ ਹੀ ਐਡਾ ਤਕੜਾ ਸੀਗਾ, ਸੰਤੋਖ ਸਿੰਘ ਸੰਧੂ। ਜੇ ਸਾਲ ਵੀ ਉਹਨੂੰ ਨਾ ਪੁੱਛੋ ਕਿੰਨੇ ਪੈਸੇ ਖਰਚ ਹੋ ਗਏ, ਤਾਂ ਕਦੀ ਕਿਸੇ ਨੂੰ ਪੁੱਛਦਾ ਨਹੀਂਗਾ। ਇਹ ਸਮਰੱਥ ਹੈਗੇ ਆ। ਇਸ ਕਰਕੇ ਇਹਨਾਂ ਆਪਦੇ ਸਿਰ ਤੇ ਹੀ ਕਰੀ ਜਾਂਦੇ ਆ। ਜੇ ਲੋਕਾਂ ਕੋਲੋਂ ਇਕੱਠੇ ਕਰਨੇ ਹੁੰਦੇ ਤਾਂ ਵੀ ਕਰਨੇ ਔਖੇ ਸੀਗੇ, ਤੇ ਗ੍ਰਾਂਟ ਦੇ ਮਿਲ ਸਕਦੀ ਪਰ ਸਾਨੂੰ ਲੈਣੀ ਨਹੀਂ ਆਉਂਦੀ, ਜਾਂ ਅਸੀਂ ਅਪਲਾਈ ਕਰਨਾ ਚਾਹੁੰਦੇ ਨਹੀਂ, ਲੈਣਾ ਹੀ ਨਹੀਂ ਚਾਹੁੰਦੇ, ਕਿਉਂਕਿ ਉਹਦਾ ਸਾਡੇ ਕੋਲ ਹਿਸਾਬ ਕਿਤਾਬ ਇੰਨਾ ਹੋ ਨਹੀਂ ਸਕਦਾ। ਹਰੇਕ ਬੰਦਾ ਆਪੋ ਆਪਣੇ ਬਿਜ਼ਨਸ ਆਪਣੇ ਬਿਜ਼ੀ ਹੈਗਾ। ਓਨਾ ਕੁ ਟਾਈਮ ਜਿਹੜਾ ਉਸ ਕੰਮ ਤੇ ਲਾਉਣਾ ਹੈਗਾ, ਬੰਦਾ ਆਪਣਾ ਕੰਮ ਕਰਕੇ ਓਨਾ ਪੈਸਾ ਕਮਾ ਸਕਦਾ ਤੇ ਲਾ ਸਕਦਾ ਹੈਗਾ। ਇਸ ਕਰਕੇ ਲੋੜ ਨਹੀਂ ਪੈਂਦੀ।
ਜੀ, ਤੇ ਤੁਹਾਨੂੰ ਵੀ ਯਾਦ ਹੋਵੇਗਾ 1989 ਦੇ ਵਿੱਚ ਜਿਹੜੀ ਵਰਲਡ ਪੰਜਾਬੀ ਕਾਨਫਰੰਸ ਹੋਈ ਸੀਗੀ, ਉਦੋਂ ਬਿੱਲ ਨਹੀਂ ਚੁਕਾ ਪਾਏ ਸੀਗੇ। ਤੇ ਤੁਹਾਡੇ ਵੱਲੋਂ ਹੁਣ ਇੰਨੇ ਸਾਲਾਂ ਤੋਂ ਕਰਵਾਈਆਂ ਆ ਰਹੀਆਂ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਈ ਕਦੇ?
ਹਾਂ, ਮੈਂ ਉਹਦਾ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ, ਕਿਉਂਕਿ ਅਸੀਂ ਕੋਈ ਪੈਸੇ ਇਕੱਠੇ ਨਹੀਂ ਕਰਦੇ। ਇਹ ਬਿੱਲਾਂ ਦੀ ਤਾਂ ਗੱਲ ਪਵੇ ਨਾ ਜੀ, ਜੇ ਕਿਸੇ ਨੂੰ ਕੋਈ ਆਪਦੇ ਪੈਸੇ ਸਮਰੱਥ ਨਾ ਹੋਣ ਤਾਂ। ਹਰੇਕ ਬੰਦਾ ਜਿਹੜਾ ਹੈਗਾ ਵਾ, ਸਾਡੇ ਕੋਲ ਅਕਾਊਂਟੈਂਟ ਆ, ਲਾਇਰ ਆ, ਜਾਂ ਕੰਸਟਰਕਸ਼ਨ ਵਾਲੇ ਹੈਗੇ ਆ, ਇਹ ਪੈਸਿਆਂ ਦੀ ਕਦੇ ਤੰਗੀ ਨਹੀਂ ਆਈ। ਦੂਜੀ ਗੱਲ ਤੁਹਾਨੂੰ ਦੱਸ ਦਵਾਂ ਮੈਂ ਜੀ, ਜਿਹੜੇ ਕਈ ਬੰਦੇ ਅਮੀਰ ਬੰਦਿਆਂ ਨੇ ਇੱਕੋ ਕਰਾਈ, ਦੂਜੀ ਨਹੀਂ ਕਰਾ ਸਕੇ। ਉਹਦਾ ਕਾਰਨ ਇਹ ਸੀਗਾ, ਪੈਸੇ ਕਿਸੇ ਦੀ ਵਰਤੇ ਕਿਸੇ ਨੇ ਹੈਗੇ। ਸਾਡੇ ਤੇ ਪੈਸੇ ਵੀ ਆਪਣੇ ਹੁੰਦੇ, ਵਰਤਦੇ ਵੀ ਅਸੀਂ ਆਪ ਆ। ਅੱਜ ਤੱਕ ਜਿੰਨੇ ਪੈਸੇ ਕਿ ਅਸੀਂ ਆਪਦੇ ਕੋਲੋਂ ਲਾਉਂਦੇ ਆ ਤੇ ਮੈਂ ਕਿਸੇ ਨੂੰ ਫੜਾ ਨਹੀਂ ਦਿੰਦੇ। ਉਹਨੂੰ ਖਰਚਣਾ ਵੀ ਅਸੀਂ ਆਪ ਹੁੰਦਾ ਹੈਗਾ। ਇਸ ਕਰਕੇ ਸਾਨੂੰ ਕਦੇ ਤੰਗੀ ਨਹੀਂ ਆਈ, ਕਦੇ ਥੋੜ ਨਹੀਂ ਪਈ। ਜੋ ਕਿਸੇ ਦੇ ਪੈਸੇ ਕੋਈ ਖਰਚਦਾ ਨਾ, ਇੱਕ ਤਾਂ ਉਹ ਗਲਤ ਖਰਚੂਗਾ। ਇਸ ਕਰਕੇ ਸਾਡੇ ਬੰਦੇ ਸਾਰਿਆਂ ਦੇ ਪੈਸੇ ਜਿਹੜੇ ਸਹੀ ਖਰਚ ਹੋਏ ਆ। ਅੱਜ ਤੱਕ ਸਾਡੇ ਬਿੱਲਾਂ ਦੇਣ ਵਾਲੀ ਗੱਲ ਨਾ ਜੀ ਸਾਡੇ 'ਚ ਨਹੀਂ ਆਉਂਦੀ। ਸਾਡੇ ਕੋਲ ਬੰਦੇ ਸਾਰੇ ਹੀ ਠੀਕ ਆ ਜੀ ਇਹ। ਨਹੀਂ ਤਾਂ ਹੁਣ ਤੱਕ ਇਹ ਇੱਕ ਦੋ ਵਾਰੀ ਤੋਂ ਬਾਅਦ ਕੰਮ ਨਿਕਲ ਆਉਣਾ ਸੀਗਾ ਵੀ ਇਹਨਾਂ ਦੇ ਕਿਸੇ ਦੇ ਚੈੱਕ ਨਹੀਂ ਦਿੱਤਾ, ਨਹੀਂ ਕਿ ਇਹਦੇ ਇਹੋ ਜਿਹੀ ਕੋਈ ਕਰ। ਅੱਜ ਤੱਕ ਮੇਰੇ ਕੋਲ ਨਹੀਂ ਪਹੁੰਚੀ ਜੀ ਕੋਈ, ਤੇ ਨਾ ਹੈਗੀ ਆ ਕੋਈ।
ਤੇ ਕੈਨੇਡਾ ਦੇ ਵਿੱਚ ਵਰਲਡ ਪੰਜਾਬੀ ਕਾਨਫਰੰਸ ਤੁਹਾਡੇ ਵੱਲੋਂ ਜਿਹੜੀਆਂ ਕਰਵਾਈਆਂ ਜਾਂਦੀਆਂ ਨੇ, ਪਰ ਇਹਦੇ ਨਾਲ ਨਾਲ ਹੀ ਹੁਣ ਬਹੁਤ ਸਾਰੀਆਂ ਇੱਦਾਂ ਦੀਆਂ ਜਿਹੜੀਆਂ ਕਾਨਫਰੰਸਿਸ ਨੇ ਹੋਣ ਲੱਗ ਗਈਆਂ, ਤਾਂ ਲੋਕ ਕਿਹਨੂੰ ਸਹੀ ਮੰਨਣ?
ਮੈਨੂੰ ਤਾਂ ਨਹੀਂ ਪਤਾ। ਇੱਕ ਨਾ ਡਾਕਟਰ ਸਤਨਾਮ ਸਿੰਘ ਜੱਸਲ ਜੀ ਐਕੀ ਆਏ ਹੈਗੇ ਆ। ਉਹਨਾਂ ਨੇ ਵਰਲਡ ਪੰਜਾਬੀ ਕਾਨਫਰੰਸ ਦਾ ਇਤਿਹਾਸ ਲਿਖਿਆ ਹੈਗਾ। ਸਭ ਤੋਂ ਪਹਿਲੀ ਜਿਹੜੀ ਕਾਨਫਰੰਸ, ਇਹ ਅਰਵਿੰਦਰ ਢਿੱਲੋਂ ਜੀ ਉੱਤੇ PhD ਵੀ ਕਰ ਰਹੇ ਹੈਗੇ ਆ। ਸਭ ਤੋਂ ਪਹਿਲੀ ਵਰਲਡ ਪੰਜਾਬੀ ਕਾਨਫਰੰਸ ਰਣਜੀਤ ਧੀਰ ਜੀ ਨੇ ਕੀਤੀ ਸੀ ਇੰਗਲੈਂਡ ਦੇ ਵਿੱਚ। ਕਾਨਫਰੰਸ ਤਾਂ ਉਹ ਹੁੰਦੀ ਆ ਨਾ ਜੀ, ਘੱਟੋ ਘੱਟ ਇੱਕ ਮੁੱਦੇ ਦੇ ਉੱਪਰ ਕਈ ਦਿਨ, ਭਾਵ ਘੱਟੋ ਘੱਟ 3 ਦਿਨ ਉਹਨਾਂ ਤੇ ਬੜਾ ਸਲਾਹ ਮਸ਼ਵਰੇ ਹੁੰਦੇ ਹੈਗੇ ਆ, ਵਿਦਵਾਨਾਂ ਦੇ ਵਿਚਾਰ ਚੱਲਦੇ, ਉਹਦੀ ਕਾਰ ਵੀ ਛਪਦੀ ਹੈਗੀ ਆ। ਉਹਨੂੰ ਤਾਂ ਤੁਸੀਂ ਵਿਸ਼ਵ ਪੰਜਾਬੀ ਕਾਨਫਰੰਸ ਕਹਿ ਸਕਦੇ ਹੋ। ਇੱਕ ਦਿਨ ਦਾ ਜਾਂ 2 ਦਿਨ ਦਾ ਕਵੀ ਦਰਬਾਰ ਕਰਕੇ ਗਾਣੇ ਸੁਣ ਕੇ, ਉਹਨੂੰ ਕਵੀ ਦਰਬਾਰ ਨੂੰ ਤੁਸੀਂ ਵਰਲਡ ਪੰਜਾਬੀ ਕਾਨਫਰੰਸ ਨਹੀਂ ਕਹਿ ਸਕਦੇ। ਇਸ ਕਰਕੇ ਐਸ ਕਿਤਾਬ ਦੇ ਵਿੱਚ ਵੀ ਲਿਖਿਆ ਹੈਗਾ ਵਾ, ਜਿਹੜੀ PhD ਹੋਊਗੀ, ਵੀ ਵਿਸ਼ਵ ਪੰਜਾਬੀ ਕਾਨਫਰੰਸ ਹੁੰਦੀ ਕੀ ਹੈਗੀ ਆ। ਤੇ ਜਿਹੜੀ ਉਹ ਇਸ ਸਟੈਂਡਰਡ 'ਚ ਨਹੀਂ ਹੁੰਦੀ, ਉਹ ਵਰਲਡ ਪੰਜਾਬੀ ਕਾਨਫਰੰਸਾਂ ਨਹੀਂ ਹੁੰਦੀਆਂ। ਭਾਵੇਂ ਉਹ ਕਵੀ ਦਰਬਾਰ ਹੋਵੇ, ਕੋਈ ਟੂਰ ਪ੍ਰੋਗਰਾਮ ਹੋ ਸਕਦੇ ਹੈਗੇ ਆ, ਪਰ ਫਾਇਦਾ ਉਹਨਾਂ ਦਾ ਵੀ ਹੁੰਦਾ ਹੈਗਾ ਵੀ ਵਿਦਵਾਨ ਇਕੱਠੇ ਹੋ ਕੇ ਬਹਿੰਦੇ ਹੈਗੇ ਆ। ਪਰ ਮੈਨੂੰ ਇਹ ਨਹੀਂ ਪਤਾ ਵੀ ਉਹਨਾਂ ਦਾ ਨਾਮ ਉਹਨਾਂ ਨੂੰ ਵਿਸ਼ਵ ਪੰਜਾਬੀ ਕਾਨਫਰੰਸ ਦਾ ਵਰਲਡ ਪੰਜਾਬੀ ਕਾਨਫਰੰਸ ਰੱਖਣ ਦਾ ਫਾਇਦਾ ਕੀ ਹੁੰਦਾ ਤੇ ਰੱਖਦੇ ਕਿਉਂ ਹੈਗੇ ਆ। ਮੈਂ ਆਪਣੀ ਹਉਮੈ ਤੋਂ ਪੱਠੇ ਤੋਂ ਬਿਨਾਂ ਹੋਰ ਕੁਝ ਨਹੀਂ ਗੱਲ।
ਜੀ, ਤੇ ਹੁਣ ਜਾਂਦੇ ਜਾਂਦੇ ਮੈਂ ਇਹ ਪੁੱਛਣਾ ਚਾਹੂੰਗੀ ਕਿ ਤੁਸੀਂ ਪੇਸ਼ੇ ਵਜੋਂ ਵਕੀਲ ਹੋ ਤੇ ਤੁਹਾਡਾ ਇੱਦਾਂ ਇੰਟਰਸਟ ਕਿਵੇਂ ਪਿਆ ਇਸ ਲਾਈਨ ਦੇ ਵਿੱਚ?
ਜਦੋਂ ਸ਼ੁਰੂ ਕੀਤਾ ਸੀ ਨਾ ਜੀ, ਉਦੋਂ ਵੀ ਭੁੱਲਰ ਸਾਹਿਬ ਨੇ ਮੈਨੂੰ ਗੱਲ ਕੀਤੀ ਸੀ ਵੀ ਆਪਾਂ ਵਰਲਡ ਪੰਜਾਬੀ ਕਾਨਫਰੰਸ ਕਰਾਉਣੀ ਆ ਤੇ 50 ਸਾਲਾਂ ਬਾਅਦ ਪੰਜਾਬੀ ਭਾਸ਼ਾ ਖਤਮ ਹੋ ਚੱਲੀ ਆ। ਤੇ ਮੈਂ ਕਿਹਾ ਸੀ ਮੈਂ ਕੀ ਕਰਾਂ, ਮੈਂ ਵਕੀਲ ਹੈਗਾ, ਘੰਟੇ ਦੇ ਹਿਸਾਬ ਨਾਲ ਮੈਂ ਪੈਸੇ ਲੈਣੇ ਹੈਗੇ ਆ ਤੇ ਵਿਦਵਾਨ ਆਉਣਗੇ, ਆ ਕੇ ਮੁੜ ਜਾਣਗੇ ਤੇ ਮੈਨੂੰ ਤਾਂ ਕੋਈ ਫਾਇਦਾ ਨਹੀਂਗਾ, ਮੈਂ ਨਹੀਂ ਕਰਨਾ ਕੁਰਨਾ ਕੁਛ। ਪਰ ਉਹ ਨਹੀਂ, ਉਹ ਕਹਿੰਦੇ ਨਹੀਂ, ਦੋਸਤ ਸੀਗੇ, ਨਾਲ ਕਰਨਾ ਪੈਣਾ। ਜਦੋਂ ਤੁਸੀਂ ਕੰਮ ਕਰਨ ਲੱਗ ਪਓ ਤੇ ਜਦੋਂ ਤੁਹਾਡੇ ਐਡੇ ਐਡੇ ਬੰਦੇ ਵਾਕਫ ਹੋਣ ਲੱਗ ਪੈਣ, ਵਿਦਵਾਨਾਂ ਦੇ ਕੋਲੋਂ ਜਿੰਨੀਆਂ ਜਿੰਨੀਆਂ ਵਧੀਆ ਤੁਹਾਨੂੰ ਗੱਲਾਂ ਸੁਣਦੇ ਮਿਲਦੀਆਂ ਹੈਗੀਆਂ ਵਾ, ਉਹ ਤੁਹਾਨੂੰ, ਮੈਨੂੰ ਪਿਆਰ ਹੀ ਹੋਣ ਲੱਗ ਪਿਆ। ਇਸੇ ਕਰਕੇ ਮੈਂ 12 ਵਾਰੀ ਪਾਕਿਸਤਾਨ 'ਚ ਜਾ ਆਇਆ, ਇੰਡੀਆ 'ਚ ਹਰੇਕ ਸਾਲ ਜਾਂਦਾ ਹੈਗਾ। ਜਦੋਂ ਵਾਈਸ ਚਾਂਸਲਰ ਲਾਓ, ਉਹਨਾਂ ਦੇ ਪ੍ਰੋਫੈਸਰ ਲਾਓ, ਤੁਹਾਨੂੰ ਫਸਟ ਨੇਮ ਤੋਂ ਬੁਲਾਉਣ ਲੱਗ ਪੈਣ, ਤੁਹਾਨੂੰ ਜਾਣਨ ਲੱਗ ਪੈਣ, ਤੇ ਪੈਸਿਆਂ ਦੇ ਨਾਲੋਂ ਮੈਂ ਸਮਝਦਾ ਵੀ ਇਹ ਕਮਾਉਣ ਦੇ ਨਾਲੋਂ ਜਿਹੜਾ ਇਹ ਸਾਹਿਤਕਾਰਾਂ ਨਾਲ, ਚੰਗੇ ਬੰਦਿਆਂ ਨਾਲ ਤੁਹਾਡੇ ਚੰਗੇ ਸਬੰਧ ਬਣਨੇ ਨਾ ਜੀ, ਇਹੀ ਸਭ ਤੋਂ ਵੱਡਾ ਫਾਇਦਾ। ਇੱਕ ਵਰਲਡ ਪੰਜਾਬੀ ਕਾਨਫਰੰਸ ਕਰਾਉਣ ਲਈ ਇੱਕ ਤੇ ਜਿਹੜੇ ਲੋਕ ਬੰਦੇ ਸ਼ਾਮਲ ਹੁੰਦੇ ਹੈਗੇ ਆ, ਇੱਕ ਉਹਨਾਂ ਦੇ ਗਿਆਨ 'ਚ ਵਾਧਾ ਹੁੰਦਾ, ਇੱਕ ਸਾਹਿਤ ਚੰਗਾ ਲਿਖਿਆ ਹੁੰਦਾ, ਤੇ ਤੀਜਾ ਸਾਡੇ ਵਰਗੇ ਫਾਇਦਾ ਹੋਇਆ ਪ੍ਰਬੰਧਕਾਂ ਦੇ ਸਬੰਧ ਵਿਦਵਾਨਾਂ ਦੇ ਨਾਲ ਵੀ ਆਪਸ ਵਿੱਚ ਹੀ ਚੰਗੇ ਸਬੰਧ ਬਣਦੇ ਹੈਗੇ ਆ, ਭਰਾਵਾਂ ਵਰਗੇ ਸਬੰਧ ਬਣਦੇ ਆ। ਜਿੰਨੀ ਕੁ ਉਮਰ ਦਾ ਮੈਂ ਹੋ ਚੁੱਕਾ ਹੈਗਾ ਵਾਂ, ਮੇਰੇ ਨਾਲ ਦੇ ਤਾਂ ਬੰਦੇ ਸਾਰੇ ਰਿਟਾਇਰ ਹੋ ਕੇ ਤੇ ਘਰੇ ਵੀ ਬੈਠ ਚੁੱਕੇ ਹੈਗੇ ਆ, ਮੰਜਿਆਂ ਤੇ ਬੈਠੇ ਕਾਹੇ ਜੋਗੇ, ਸਾਹ ਲੈਣ ਜੋਗੇ। ਮੈਂ ਅੱਜ ਫੇਰ ਐਕਟਿਵ ਹਾਂ, ਫੇਰ ਅਸੀਂ ਅਗਲੇ ਸਾਲਾਂ ਦੀਆਂ ਪਲਾਨਾਂ ਬਣਾਉਣ ਡਏ, ਕੀ ਕਰਨਾ ਅਸੀਂ, ਕੀ ਕਰਨਾ। ਹੁਣ ਤੋਂ ਹੀ ਅਸੀਂ 2025 ਚ ਕਾਨਫਰੰਸ ਕਰਾਉਣੀ, ਉਹਦੀ ਵੀ ਤਿਆਰੀ ਕਰਨ ਲੱਗ ਪਏ। ਇੰਡੀਆ ਦੇ ਵਿੱਚ ਸਾਡਾ SGPC ਨਾਲ ਰਲ ਕੇ ਅਸੀਂ ਕਿੱਥੇ ਕਿੱਥੇ ਕੀ ਕੰਮ ਕਰਨੇ ਹੈਗੇ ਆ। ਇਹ ਜਿਹੜਾ ਦਿਮਾਗ ਐਕਟਿਵ ਆ ਨਾ ਜੀ, ਇਹ ਮੇਰਾ ਹੈ ਹੀ ਇਸੇ ਕਰਕੇ ਹੈਗਾ ਕਿਉਂਕਿ ਚੰਗੇ ਬੰਦਿਆਂ ਨਾਲ ਤੁਹਾਡਾ ਮੇਲ ਹੁੰਦਾ ਜੀ।
ਤੇ ਮੈਨੂੰ ਉਮੀਦ ਹੈ ਚੱਠਾ ਸਾਹਿਬ ਕਿ ਜਿਹੜਾ ਯੂਥ ਦੇਖ ਰਿਹਾ ਹੈ, ਉਹ ਵੀ ਤੁਹਾਡੇ ਤੋਂ ਬਹੁਤ ਮੋਟੀਵੇਸ਼ਨ ਲਵੇਗਾ ਇਹ ਦੇਖ ਕੇ। ਤੇ ਇਹਦੇ ਨਾਲ ਹੀ ਜਾਂਦੇ ਜਾਂਦੇ ਦਰਸ਼ਕਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ?
ਮੈਂ ਇਹੋ ਹੀ ਕਹਿਣਾ ਚਾਹੂੰਗਾ ਜੀ, ਆਪਣੇ ਬੱਚਿਆਂ ਨੂੰ ਪੈਸੇ ਇਕੱਲੇ ਕਮਾ ਕੇ ਦੇਣ ਦੇ ਨਾਲੋਂ ਉਹਨਾਂ ਨੂੰ ਟਾਈਮ ਦਿਓ ਤੇ ਉਹਨਾਂ ਨੂੰ ਪੰਜਾਬੀ ਸਾਹਿਤ ਦੇ ਨਾਲ, ਜਿਹੜੀ ਸਾਡੀ ਹਿਸਟਰੀ ਹੈਗੀ ਆ, ਉਹਦੇ ਨਾਲ ਜੋੜੋ। ਬਹੁਤ ਵਾਰ ਜੋ ਪੁੱਛਦੇ, ਤੁਹਾਨੂੰ ਕਿਸੇ 10 ਗੁਰੂ ਸਾਹਿਬਾਨ ਦੇ ਨਾਂ ਯਾਦ ਨਹੀਂ ਹੁੰਦੇ, ਊੜੇ ਐੜੇ ਦੇ 35 ਅੱਖਰ ਯਾਦ ਨਹੀਂ ਗੇ, ਪਰ ਇਹ ਅਚਾਨਕ ਨਾ ਪੁੱਛੋ। ਅਚਾਨਕ ਪੁੱਛੋਗੇ, 50% ਲੋਕ ਦੱਸ ਸਕਣਗੇ। ਜੇ ਤੁਸੀਂ ਇਹ ਕਹਿ ਦਿਓ ਵੀ ਕੱਲ੍ਹ ਨੂੰ ਤੈਨੂੰ 24 ਘੰਟੇ ਬਾਅਦ ਤੇਰੇ ਕੋਲ 35 ਅੱਖਰ ਸੁਣਨੇ ਆ, ਵੀ 24 ਘੰਟੇ ਬਾਅਦ ਹੀ ਤੇਰੇ ਕੋਲ ਅਸੀਂ 35 ਅੱਖਰ ਸੁਣਨੇ ਆ, 10 ਗੁਰੂ ਸਾਹਿਬਾਨ ਦੇ ਨਾਂ ਸੁਣਾਉਣੇ ਆ, ਮੈਂ ਤੁਹਾਨੂੰ ਗਰੰਟੀ ਕਰਦਾ ਹਰੇਕ ਬੱਚਾ ਤੁਹਾਨੂੰ ਸੁਣਾਊਗਾ। ਨਿੱਕੀ ਜਿਹੀ ਕੋਸ਼ਿਸ਼ ਕਰਨੀ ਚਾਹੀਦੀ ਆ। ਅਚਾਨਕ ਜਦੋਂ ਤੁਹਾਡੇ ਕੈਮਰੇਮੈਨ ਵੀ ਪੁੱਛਦੇ ਨਾ ਜਾ ਕੇ ਗੁਰੂਆਂ ਦੇ ਨਾਂ ਸੁਣਾਓ ਜਾਂ ਆਹ ਸੁਣਾਓ, ਮੈਂ ਕਹਿੰਦਾ ਬੇਇੱਜ਼ਤੀ ਕਰਦੇ, ਉਹਨੂੰ ਨਾ ਕਰਿਆ ਕਰੋ, ਸਿਰਫ ਅਗਲੇ ਨੂੰ ਟਾਈਮ ਦਿਓ ਤੇ ਉਹਦੇ ਨਾਲ ਇਹ ਸਿੱਖਿਆ ਜਾਊਗਾ। ਸਾਨੂੰ ਚਾਹੀਦਾ ਹੈਗਾ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਨਾਗਰਿਕ ਬਣਾਈਏ, ਜਿਹਦੇ ਨਾਲ ਸਾਡਾ ਆਪਣਾ ਵੀ ਜੀਵਨ ਸੌਖਾ ਰਹੂਗਾ ਤੇ ਅਗਾਂਹ ਬੱਚਿਆਂ ਦਾ ਵੀ ਸੌਖਾ ਰਹੂਗਾ।
ਜੀ, ਤੇ ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ ਤੇ ਦਰਸ਼ਕਾਂ ਨਾਲ ਤਮਾਮ ਜਾਣਕਾਰੀ ਸਾਂਝੀ ਕੀਤੀ।
ਤੁਹਾਡੀ ਮਿਹਰਬਾਨੀ ਜੀ, ਤੁਹਾਡੀ ਮਿਹਰਬਾਨੀ ਹੈ, ਤੁਸੀਂ ਲੋਕਾਂ ਦੇ ਰੂਬਰੂ ਕੀਤਾ ਹੈਗਾ, ਲੋਕਾਂ ਤੱਕ ਇਹ ਮੇਰੀ ਗੱਲ ਪਹੁੰਚੂਗੀ।
ਜੀ, ਧੰਨਵਾਦ ਜੀ। ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ। ਵਰਲਡ ਪੰਜਾਬੀ ਕਾਨਫਰੰਸ 5, 6 ਅਤੇ 7 ਜੁਲਾਈ 2024 ਇਹ ਆਉਣ ਵਾਲੀ ਹੈ ਤੇ ਇਹ ਵਾਲੀਆਂ ਤਰੀਕਾਂ ਆਪਣੀਆਂ ਜ਼ਰੂਰ ਖਾਲੀ ਰੱਖਿਓ ਤੇ ਕਾਨਫਰੰਸ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਤੁਹਾਨੂੰ, ਕਿਉਂਕਿ ਬਹੁਤ ਸਾਰੀ ਜਿਹੜੀ ਨੌਲੇਜ ਹੈ ਉਹ ਮਿਲੇਗੀ। ਇਸ ਪ੍ਰੋਗਰਾਮ ਦੇ ਵਿੱਚ ਵੀ ਤੁਹਾਡੇ ਨਾਲ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਫਿਲਹਾਲ ਇਸ ਪ੍ਰੋਗਰਾਮ ਲਈ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।